ਮਿੱਤਰੋ, ਆਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਉਹ ਘਟੀਆ ਇਨਸਾਨ ਤੱਕ ਚਲੀ ਜਾਵੇ ਜਿਹਨੇ ਇਹ ਸਭ ਤੋਂ ਘਟੀਆ ਕੰਮ ਕਰਿਆ। ਦੇਖ ਲਓ ਮਿੱਤਰੋ, ਆਹ ਕੋਈ ਬੱਸਾ ਛੱਡ ਗਿਆ ਜਿਹਨੂੰ ਅੱਖਾਂ ਤੋਂ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਤੇ ਮਿੱਤਰਾ, ਜਿੱਥੇ ਮਰਜ਼ੀ ਭੱਜ ਲਾ, ਸਵਰਗ ਨਰਕ ਉੱਪਰ ਕੁਝ ਨਹੀਂ, ਸਭ ਕੁਝ ਇੱਥੇ ਹੀ ਆ। ਜਿਹੋ ਜਿਹਾ ਤੂੰ ਕਰੇਗਾ, ਉਹੋ ਜਿਹਾ ਪਾ ਕੇ ਹੀ ਜਾਏਗਾ। ਜੇ ਦੇ ਜੇ ਤੂੰ ਸੁੱਖ ਦੇ ਸਾਹ ਕੱਟ ਜਾਏਗਾ ਤਾਂ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਤੈਨੂੰ ਜ਼ਰੂਰ ਗਾਲਾਂ ਦੇਣਗੀਆਂ, ਕਿਉਂਕਿ ਉਹ ਪਾਪ ਦੇ ਭਾਗੀ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੁਕਾਉਣੇ ਪੈਣਗੇ। ਤੇ ਮਿੱਤਰੋ, ਇਹੋ ਜਿਹੇ ਕੰਮ ਕਦੇ ਨਾ ਕਰਿਆ ਕਰੋ। ਇਹ ਇੱਕ ਕੱਖਾਂ ਦੇ ਟੋਕਰੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਾਂ ਇਹਦੀ ਮਾਂ ਦਾ ਦੁੱਧ ਵੇਚ ਕੇ ਮੋਟਰਸਾਈਕਲ ਕਾਰਾਂ ਲੈ ਸਕਦੇ ਹਾਂ, ਤਾਂ ਇਹਨੂੰ ਆਪਾਂ ਇੱਕ ਕੱਖਾਂ ਦਾ ਟੋਕਰਾ ਵੀ ਪਾ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਣੀ ਸਿਰਫ ਸੋਚ ਦਾ ਫਰਕ ਆ। ਤੇ ਮਿੱਤਰੋ, ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਉਹ ਬੰਦੇ ਨੂੰ ਇਹ ਵੀਡੀਓ ਦੇਖ ਕੇ ਘੱਟੋ ਘੱਟ ਸ਼ਰਮ ਤਾਂ ਮਹਿਸੂਸ ਹੋਵੇ ਵੀ ਇਹ ਕੰਮ ਮੇਰਾ ਕਰਿਆ ਹੋਇਆ। ਆਹ ਦੇਖ ਲਓ ਮਿੱਤਰੋ, ਵਿਚਾਰਾ ਕੰਧਾਂ 'ਚ ਵੱਜਦਾ ਫਿਰਦਾ ਚਾਰੇ ਪਾਸੇ, ਇਹਨੂੰ ਬਿਲਕੁਲ ਵੀ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੇ ਕਦੇ ਵੇਲੇ ਵੀ ਇਸ ਵਿਚਾਰੇ ਦੀ ਜਾਨ ਜਾ ਸਕਦੀ ਆ, ਕਿਉਂਕਿ ਇਹ ਕਿਸੇ ਚੀਜ਼ ਦੇ ਵਿੱਚ ਵੀ ਵੱਜ ਸਕਦਾ।